ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਕੋਈ ਦਰਦ ਨਹੀਂ ਸਹਿ ਸਕਦਾ, ਹਰ ਕੋਈ ਆਪਣੇ ਉੱਪਰ ਲਗਾਈ ਹੋਈ ਠੋਕਰਾਂ ਖਾ ਕੇ ਬਾਰ-ਬਾਰ ਖੜਾ ਨਹੀਂ ਹੋ ਸਕਦਾ। ਹਰ ਕੋਈ ਦੂਸਰਿਆਂ ਦੀ ਆਲੋਚਨਾ ਅਤੇ ਆਪਣੀਆਂ ਹੀ ਖਾਮੀਆਂ ਦੀ ਚੋਟ ਬਰਦਾਸ਼ਤ ਨਹੀਂ ਕਰ ਸਕਦਾ। ਦੁਨੀਆ ਵਿੱਚ ਬਹੁਤ ਲੋਕ ਹਨ ਜੋ ਪਹਿਲਾਂ ਹੀ ਡਿੱਗ ਕੇ ਟੁੱਟ ਜਾਂਦੇ ਹਨ, ਪਰ ਜੇਕਰ ਤੂੰ ਬਾਰ-ਬਾਰ ਡਿੱਗ ਕੇ ਵੀ ਖੜਾ ਹੋ ਰਿਹਾ ਹੈ ਤਾਂ ਸਮਝ ਲੈ, ਇਹ ਤੇਰੀ ਸ਼ਕਤੀ ਨਹੀਂ, ਤੇਰੇ ਅੰਦਰ ਗੁਰੂ ਸਾਹਿਬ ਜੀ ਦਾ ਵਾਸ ਹੈ। ਤੇਰਾ ਦਰਦ ਜਿੰਨਾ ਗਹਿਰਾ ਹੈ, ਉਨੀ ਹੀ ਗਹਿਰੀ ਗੁਰੂ ਸਾਹਿਬ ਜੀ ਦੀ ਕਿਰਪਾ। ਸਹਿਣਸ਼ੀਲਤਾ ਸਧਾਰਨ ਨਹੀਂ ਹੁੰਦੀ, ਇਹ ਉਹੀ ਕਵਚ ਹੈ ਜੋ ਕੇਵਲ ਗੁਰੂ ਸਾਹਿਬ ਆਪਣੇ ਭਗਤ ਨੂੰ ਦਿੰਦੇ ਹਨ। ਤੂੰ ਸੋਚਦਾ ਹੈ ਕਿ ਕਿਉਂ ਬਾਰ-ਬਾਰ ਤੈਨੂੰ ਹੀ ਪਰਖਿਆ ਜਾਂਦਾ ਹੈ, ਕਿਉਂਕਿ ਤੇਰੇ ਚਾਰੋਂ ਪਾਸੇ ਸੰਕਟ ਹੀ ਸੰਕਟ ਹੈ, ਤਾਂ ਜਾਣ ਲੈ, ਇਹ ਤੇਰੀ ਪ੍ਰੀਖਿਆ ਹੈ, ਇਹੀ ਤੇਰਾ ਤਪ ਹੈ, ਇਹੀ ਤੇਰੀ ਸਾਧਨਾ ਹੈ। ਗੁਰੂ ਸਾਹਿਬ ਆਪਣੇ ਭਗਤ ਨੂੰ ਕਦੇ ਵੀ ਸਿੱਧੀ ਰਾਹ ਨਹੀਂ ਦਿੰਦੇ। ਉਹ ਸਭ ਤੋਂ ਪਹਿਲਾਂ ਉਸ ਨੂੰ ਕੰਡਿਆਂ ਉੱਪਰ ਚਲਾਉਂਦੇ ਹਨ ਤਾਂ ਕਿ ਉਸ ਦਾ ਹਰ ਕਦਮ ਤਾਕਤਵਰ ਹੋ ਸਕੇ। ਇਹ ਉਹੀ ਸ਼ਕਤੀ ਹੈ ਜਿਹੜੀ ਤੈਨੂੰ ਅੰਦਰ ਦੀ ਕਹਿ ਰਹੀ ਹੈ, ਹਜੇ ਨਾ ਟੁੱਟ। ਤੂੰ ਗੁਰੂ ਸਾਹਿਬ ਦਾ ਭਗਤ ਹੈ, ਕਦੀ ਵੀ ਟੁੱਟਣਾ ਨਹੀਂ। ਤੇਰੇ ਆਲੇ ਦੁਆਲੇ ਅੱਜ ਜੋ ਵੀ ਅੰਧੇਰਾ ਹੈ, ਉਹ ਬਸ ਇੱਕ ਪਲ ਲਈ ਹੈ। ਗੁਰੂ ਸਾਹਿਬ ਤੈਨੂੰ ਤਿਆਰ ਕਰ ਰਹੇ ਹਨ ਉਸ ਤੂਫਾਨ ਦੇ ਲਈ ਜੋ ਤੇਰੇ ਜੀਵਨ ਦੀ ਸਾਰੀ ਸਮੱਸਿਆਵਾਂ ਨੂੰ ਹਵਾ ਦੀ ਤਰ੍ਹਾਂ ਉਡਾ ਕੇ ਲੈ ਜਾਵੇਗਾ। ਜਿਸ ਦਿਨ ਉਹ ਘੜੀ ਆਵੇਗੀ, ਤੇਰਾ ਹਰ ਦਰਦ, ਹਰ ਆਂਸੂ ਤੈਨੂੰ ਹਰ ਪਾਸੋਂ ਉੱਚਾ ਕਰ ਚੁੱਕਾ ਹੋਵੇਗਾ ਅਤੇ ਉਸ ਦਿਨ ਪੂਰੀ ਦੁਨੀਆ ਦੇਖੇਗੀ ਕਿ ਤੈਨੂੰ ਰੋਕਣ ਦੀ ਤਾਕਤ ਕਿਸੇ ਵਿੱਚ ਵੀ ਨਹੀਂ, ਕਿਉਂਕਿ ਤੇਰੇ ਅੰਦਰ ਗੁਰੂ ਸਾਹਿਬ ਖੁਦ ਵਿਰਾਜਮਾਨ ਹਨ ਅਤੇ ਗੁਰੂ ਸਾਹਿਬ ਜੀ ਦਾ ਭਗਤ ਹਮੇਸ਼ਾ ਅੰਤ ਵਿੱਚ ਜਿੱਤਦਾ ਹੀ ਹੈ, ਕਿਉਂਕਿ ਗੁਰੂ ਸਾਹਿਬ ਹਮੇਸ਼ਾ ਉਸ ਦੇ ਨਾਲ ਚੱਲਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।